एक्साइज मिनिस्टर है चीमा साहब जुम्मेवार किसकी बनती है? मैं समझता हूं पहली जुम्मेवारी इसमें एक्साइज की एक मिनिस्टर हरपाल सिंह चीमा जो फाइनेंस मिनिस्टर भी हैं, उनको इमीजिएटली इस्तीफा देना था इज डायरेक्टली रिस्पॉन्सिबल एंड एज होम मिनिस्टर चीफ मिनिस्टर क्योंकि होम का और पुलिस का इंचार्ज है ही इज डायरेक्टली रिस्पॉन्सिबल फॉर वॉट है तो इसलिए आपकी गवर्नमेंट जो है इनकी जो एडमिनिस्ट्रेटिव फेलियर्स है आपके सामने है लॉ एंड ऑर्डर पर भी हम आपको बताते हैं और ये भी लॉ एंड ऑर्डर से ही तोलक रखती है आपके असहे हु ये, ये देसी शराब एक आधे दिन से निकलनी शुरू हुई इनकी सरकार के चलते हुए तीन साल से ये काम चल रहा है और हर दफा हम असेंबली में भी कहते हैं असेंबली के बाहर भी कहते हैं इसकी डायरेक्ट रिस्पॉन्सिबिलिटी भगवंत मान की और राल सिंह चीमा की ਹਰਪਾਲ ਸਿੰਘ ਚੀਮਾ ਅਗਰ ਮੋਰਲੀ ਕੋਈ ਜ਼ਿੰਮੇਵਾਰੀ ਆਪਣੀ ਸਮਝਤੇ ਹੈ ਤਾਂ ਹੀ ਮਸ ਇਮੀਡੀਏਲੀ ਰਿਜ਼ਾਈਨ ਐਸ ਦੀ ਐਕਸਾਈਜ਼ ਮਿਨਿਸਟਰ ਪੰਜਾਬ ਬਾਈਬਾਦ ਜਨ ਇੱਕ ਪਾਸੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਉਸ ਪਾਸੇ ਸਖਤ ਕਾਰਵਾਈ ਦੀ ਗੱਲ ਕੀਤੀ ਦੂਸਰੇ ਪਾਸੇ ਸ਼ਰਾਬ ਦੇ ਨਾਲ ਇਸ ਤਰ੍ਹਾਂ ਦੀਆਂ ਮੌਤਾਂ ਹੋਣੀਆਂ ਦੇਖੋ ਇੱਕ ਸਿੱਧੀ ਗੱਲ ਸਮਝ ਲਓ ਡਾਇਰੈਕਟਲੀ ਇਹਦੇ ਵਾਸਤੇ ਅਸੀਂ ਆਪ ਦੀ ਸਰਕਾਰ ਨੂੰ ਭਗਵੰਤ ਮਾਨ ਨੂੰ ਤੇ ਹਰਪਾਲ ਸਿੰਘ ਚੀਮੇ ਨੂੰ ਜ਼ਿੰਮੇਵਾਰ ਸਮਝਦੇ ਇਹ ਲਾਅ ਐਂਡ ਆਰਡਰ ਨਾਲ ਹੀ ਤਾਲੁਕ ਰੱਖਦਾ ਇਹ ਜਿਹੜਾ ਯੁੱਧ ਦੇ ਖਿਲਾਫ ਏ ਨਸ਼ੇ ਦੇ ਖਿਲਾਫ ਯੁੱਧ ਦੀ ਗੱਲ ਕਰਦੇ ਤੁਹਾਡੇ ਸਾਹਮਣੇ ਹੈ ਐਸ ਇੱਕ ਅਸੈਂਬਲੀ ਹਲਕੇ 'ਚ 16 ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ 5 7 10 ਆਦਮੀ ਵੱਖ-ਵੱਖ ਹਸਪਤਾਲ ਹਸਪਤਾਲਾਂ ਦੇ ਵਿੱਚ ਇੱਕ ਕ੍ਰਿਟੀਕਲ ਹਾਲਤ 'ਚ ਪਏ ਨੇ ਇਹ ਕਿਸ ਕਿਸਮ ਦਾ ਯੁੱਧ ਹੈ ਜੀ ਨਸ਼ੇ ਦੇ ਵਿਰੁੱਧ ਇਟਸ ਅ ਫੇਲਡ ਗਵਰਨਮੈਂਟ ਇਟਸ ਅ ਫੇਲ ਚੀਫ ਮਿਨਿਸਟਰ ਇਟਸ ਅ ਫੇਲਡ ਐਕਸਾਈਜ਼ ਮਿਨਿਸਟਰ ਅਸੀਂ ਡਾਇਰੈਕਟਲੀ ਅੱਜ ਪਾਰਟੀ ਵੱਲੋਂ ਹੋਲਡ ਕਰਨਿਆ ਹਰਪਾਲ ਚੀਮਾ ਨੂੰ ਰਿਸਪਾਂਸਿਬਲ ਹੀ ਸ਼ੁੱਡ ਰਿਜ਼ਾਈਨ ਇਮੀਡੀਟਲੀ ਜੇ ਉਹਦੇ ਚ ਕੋਈ ਮੋਰਲ ਕੋਈ ਗੱਲ ਹੈ ਰਿਜ਼ਾਈਨ ਕਰੇ ਤੇ ਅਸਲ ਜਿਹੜੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀਆਂ ਨਹੀਂ ਉਹਨਾਂ ਦੀਆਂ ਨਾ ਹੁਣ ਸ਼ਰਾਬ ਜਿਹੜੀ ਵਿਕਦੀ ਹੈ ਤੇ ਜਿਹਦੀ ਦੇਖਰੇਖ ਥੱਲੇ ਹੁੰਦੀ ਉਹਨਾਂ ਤੇ ਕਾਰਵਾਈ ਕਿਦੋਂ ਹੋਏ ਸਰਕਾਰ ਦੀ ਰਾਤ ਰਾਤ ਜੁੰਨੇ ਫੜਲੇ ਰਾਤ ਨੂੰ ਜਿਹਨੇ 6 ਬੰਦੇ ਫੜਾਉਂਦਾ ਦਾਵਾ ਕਰਦੀ ਫਿਰ ਦਿਨੇ ਪਹਿਲਾਂ ਕਿਉਂ ਨਹੀਂ ਪਤਾ ਲੱਗਾਈ ਤੁਸੀਂ ਮੈਨੂੰ ਦੱਸੋ ਬੰਦੇ ਤੇ ਇਹ ਜਿਹੜੇ ਪਿਛਲੇ 3 ਸਾਲਾਂ ਤੇ ਸ਼ਰਾਬ ਵੇਚ ਰਹੇ ਨੇ ਕੱਢ ਰਹੇ ਨੇ ਇਹ 2 ਨੰਬਰ ਦਾ ਧੰਦਾ ਕਰ ਰਹੇ ਨੇ ਕੀ ਉਹ ਬੰਦੇ ਰਿਸਪਾਂਸਿਬਲ ਨਹੀਂ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ ਉਹ ਕਿੱਥੇ ਨੇ ਪਰ ਬਾਦਸ਼ਾਹ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ ਉਹਨਾਂ ਦੀ ਰਿਸਪੌਂਸਿਬਿਲਟੀ ਕੋਈ ਨਹੀਂ ਪਰ ਅੱਜ ਇੱਥੇ ਮੁੱਖ ਮੰਤਰੀ ਸਾਹਮਣੇ ਵਿੱਚ ਅਕਾਉਂਟ ਹੋਣੇ ਸ਼ੁਰੂ ਹੋ ਗਏ ਕਾਲੀ ਚਲਚੀ ਹੋਏ ਤੁਸੀਂ ਗੱਲ ਮੇਰੀ ਸੁਣੋ ਬਾਕੀ ਸਰਕਾਰਾਂ ਦੀ ਗੱਲ ਛੱਡੋ ਅੱਜ ਆਪਾਂ ਤੇ ਅੱਜ ਦੀ ਸਰਕਾਰ ਦੀ ਰਿਸਪੌਂਸਿਬਿਲਟੀ ਦੀ ਗੱਲ ਕਰਨੀ ਜੇ ਪਿਛਲੀਆਂ ਸਰਕਾਰਾਂ 'ਚ ਕਮੀ ਪੇਸ਼ੀ ਨਾ ਹੁੰਦੀ ਤੇ ਇਹ ਕਿਉਂ ਆਂਦੇ ਸੀ ਹੁਣ ਸੀਐਮ ਸਾਹਿਬ ਆ ਰਹੇ ਨੇ ਕਹਿ ਰਹੇ ਨੇ ਸਖਤ ਕਾਰਵਾਈ ਅਸੀਂ ਕਰਤੀ ਹੈ ਹੁਣ ਪਰਿਵਾਰਾਂ ਨੂੰ ਮਿਲਣ ਆ ਰਹੇ ਨੇ ਕੀ ਜਿਹੜੇ ਲੋਕ ਜਿਹੜੀ ਡੈਥ ਹੋ ਗਈ ਕਿੰਨੀ ਕੰਪਨਸੇਸ਼ਨ ਦੀ ਮੰਗ ਕਰਦੇ ਮੇਰੀ ਗੱਲ ਸੁਣੋ ਕੰਪਨਸੇਸ਼ਨ ਤੇ ਚਲੋ ਆਪ ਵੇਖੇਗਾ ਦੀ ਮਿਨਿਸਟਰੀ ਇਹਨਾਂ ਨੂੰ ਕੀ ਦਿੰਦਾ ਹੈ ਗਰੀਬ ਲੋਕ ਨੇ ਅਸੀਂ ਚਾਹਦੇ ਹਾਂ ਕੰਪੰਸੇਸ਼ਨ ਦਿੱਤੀ ਜਾਏ ਬਟ ਕੰਪੰਸੇਸ਼ਨ ਉਹ ਵੱਧ ਜ਼ਰੂਰੀ ਤੇ ਹੈ ਕਿ ਇਸ ਕਿਸਮ ਦਾ ਧੰਦਾ ਸਾਰੇ ਪੰਜਾਬ ਚੱਲ ਰਿਹਾ ਤੁਸੀਂ ਕੀ ਸਮਝਦੇ ਹੋ ਕਿ ਇਹਨਾਂ ਦੀ ਜਿਹੜੀ ਐਡਮਿਨਿਸਟ੍ਰੇਟਿਵ ਫੋਰਸਸ ਨੇ ਲਾਅ ਐਂਡ ਆਰਡਰ ਵਾਲੀਆਂ ਪੁਲਿਸ ਫੋਰਸਸ ਉਹਨਾਂ ਨੂੰ ਇਹਦਾ ਪਤਾ ਨਹੀਂ ਪਰ ਚੁੱਪ ਕਿਉਂ ਰਹਿੰਦੇ ਆ ਲੋਕ ਐ ਚੁੱਪ ਕਿਉਂ ਹੋਏਂਗੇ ਐ ਇਸੇ ਇਸੇ ਦੀ ਜ਼ਿੰਮੇਵਾਰੀ ਐ ਸਿੱਧੀ ਭਗਵੰਤ ਦੀ ਸਮਝਾਣ ਦੇ ਨਾਮ ਅੱਗੇ ਆਏ ਲਾਈਵਰ ਸਭ ਸਿਆਸੀ ਲੀਡਰਾਂ ਦੇ ਜਿਹੜੇ ਮੌਜੂਦਾ ਲੀਡਰ ਨੇ ਕਈਆਂ ਦੇ ਨਾਮ ਅੱਗੇ ਆਏ ਵੇਖੋ ਮੈਂ ਕਿਸੇ ਲੀਡਰ ਦੀ ਗੱਲ ਨਹੀਂ ਕਰਨਾ ਮੈਂ ਸਿੱਧੇ ਤੌਰ ਆਪ ਦੀ ਸਰਕਾਰ ਰਿਸਪਾਂਸਿਬਲ ਤੇ ਭਗਵੰਤ ਨੂੰ ਤੇ ਇਥੋਂ ਦੇ ਚੀਮੇ ਨੂੰ ਰਿਸਪਾਂਸਿਬਲ ਜਿਹੜੇ ਪਤੀ ਪਤਨੀ ਦਾ ਸਾਹਮਣੇ ਲੈ ਲੇ ਦਿੱਤਾ ਜਾ ਰਿਹਾ ਨਾ ਤੇ ਕਈਆਂ ਦਾ ਸੰਸਾਰ ਪਹਿਲੇ ਕਰਨਾ ਗਿਆ ਬਾਜਨਾ ਸਾਹਿਬ ਕਈਆਂ ਦਾ ਸਰਕਾਰ ਕੱਲ ਹੀ ਕਰ ਦਿੱਤਾ ਗਿਆ ਤਾਂ ਕਿ ਗੱਲ ਨੂੰ ਲਪਾਇਆ ਜਾ ਸਕਦਾ ਸਰਕਾਰ ਕੱਲ ਵੀ ਕੀਤੇ ਗਏ ਨੇ ਗੱਲ ਸੁਣੋ ਇਹ ਕਿ ਤੁਸੀਂ ਆਪ ਹੀ ਦੱਸ ਰਹੇ ਹੋ ਹੂੰ ਇਹ ਨਾ ਇੱਥੇ ਮੈਨੂੰ ਨਹੀਂ ਹੁਣ ਪਤਾ ਉਹਨਾਂ ਦਾ ਪੋਸਟਮਾਰਟਮ ਹੋਇਆ ਕਿ ਨਹੀਂ ਸੀ ਨਹੀਂ ਨਹੀਂ ਪੋਸਟਮਾਰਟਮ ਨਹੀਂ ਹੋਇਆ ਤਾਂ ਤੁਸੀਂ ਆਪਣੇ ਆਪ ਸਮਝ ਲਓ ਅੱਜ ਇੱਥੇ ਚੀਫ ਮਿਨਿਸਟਰ ਆਣਾ ਵੈਲਕਮ ਹੀ ਆਣਾ ਚਾਹੀਦਾ ਪਰ ਰਿਸਪੌਂਸਿਬਿਲਟੀ ਕਿਸ ਦੀ ਦੇਣ ਦੀ